ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਗੁਜਰੀ ਜੀ ਭਲਾਈ ਕੇਂਦਰ Budhlada ਵੱਲੋਂ ਨੌਵਾਂ ਵਿਆਹ ਮਹਾਉਤਸਵ ਮਹਿਲਾ ਦਿਵਸ ਮੌਕੇ ਅੱਠ ਮਾਰਚ ਦੋ ਹਜ਼ਾਰ ਛੱਬੀ ਨੂੰ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ Budhlada ਵਿਖੇ ਮਨਾਇਆ ਜਾ ਰਿਹਾ ਹੈ। ਇਸ ਮਹੱਤਵਪੂਰਨ ਸਮਾਗਮ ਦੀਆਂ ਤਿਆਰੀਆਂ ਨੂੰ ਲੈ ਕੇ ਅੱਜ ਮਾਤਾ ਗੁਜਰੀ ਜੀ ਭਲਾਈ ਕੇਂਦਰ ਦੇ ਦਫ਼ਤਰ ਵਿਖੇ ਇੱਕ ਵਿਸ਼ੇਸ਼ ਮੀਟਿੰਗ ਕਰਕੇ ਵਿਸਥਾਰ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ। ਮੀਟਿੰਗ ਦੌਰਾਨ ਸਮਾਗਮ ਦੀ ਸਫਲਤਾ ਲਈ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ ਅਤੇ ਪ੍ਰਬੰਧਾਂ ਨੂੰ ਸਮੇਂ ਸਿਰ ਪੂਰਾ ਕਰਨ ਤੇ ਜ਼ੋਰ ਦਿੱਤਾ ਗਿਆ। ਸੰਸਥਾ ਵੱਲੋਂ ਦੱਸਿਆ ਗਿਆ ਕਿ ਇਹ ਉਤਸਵ ਸਮਾਜਿਕ ਏਕਤਾ ਅਤੇ ਮਹਿਲਾ ਸਨਮਾਨ ਦਾ ਪ੍ਰਤੀਕ ਹੈ ਅਤੇ ਇਸ ਮੌਕੇ ਸਾਲ ਦੋ ਹਜ਼ਾਰ ਛੱਬੀ ਦੀ ਜੰਤਰੀ ਵੀ ਪੇਸ਼ ਕੀਤੀ ਗਈ।
ਹਾਂਜੀ, ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਕੰਨਿਆ ਦਾਨ ਮਹਾਕਲਿਆਣ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਲਗਭਗ ਨੌਂ ਸਾਲ ਹੋ ਗਏ ਗਰੀਬ ਬੱਚਿਆਂ ਦੇ ਵਿਆਹ ਕੀਤੇ ਜਾ ਰਹੇ ਨੇ। ਸੋ ਹੁਣ ਨੌਵਾਂ ਵਿਆਹ ਮਹੋਤਸਵ ਅੱਠ ਮਾਰਚ ਨੂੰ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਵਿਖੇ ਹੋਵੇਗਾ, ਜਿਸ ਵਿੱਚ ਤੇਰਾਂ ਜਾਂ ਤੇਰਾਂ ਤੋਂ ਵੱਧ ਬੱਚਿਆਂ ਦੇ ਵਿਆਹ ਕੀਤੇ ਜਾਂਦੇ ਨੇ। ਕਿਉਂਕਿ ਜਦੋਂ ਬੱਚੀ ਪੈਦਾ ਹੁੰਦੀ ਹੈ, ਬੜਾ ਚਾਅ ਹੁੰਦਾ ਉਹਨਾਂ ਨੂੰ, ਤੇ ਜਦੋਂ ਉਹਨਾਂ ਦਾ ਪਿਤਾ ਗੁਜ਼ਰ ਜੇ ਜਾਂ ਉਹ ਪਿਤਾ ਮੰਜੇ ਤੇ ਅੰਗਹੀਣ ਹੋ ਜੇ, ਅਪਾਹਜ ਹੋ ਜੇ, ਕਮਾਈ ਦਾ ਸਾਧਨ ਨਾ ਹੋਵੇ, ਤਾਂ ਸਾਰੇ ਚਾਅ ਰਹਿ ਜਾਂਦੇ ਨੇ। ਸੋ ਇਸੇ ਕਰਕੇ ਇਹ ਵਿਆਹ ਮਹੋਤਸਵ ਹੁੰਦੇ ਨੇ ਤਾਂ ਜੋ ਉਹਨਾਂ ਬੱਚਿਆਂ ਦੇ ਸ਼ੌਂਕ ਪੂਰੇ ਕੀਤੇ ਜਾ ਸਕਣ। ਸੋ ਸੰਸਥਾ ਵੱਲੋਂ ਸਾਰਾ ਸਮਾਨ ਜੋ ਘਰੇਲੂ ਲੋੜੀਂਦਾ ਹੁੰਦਾ ਹੈ, ਇਹ ਦਾਜ ਨਹੀਂ ਹੁੰਦਾ, ਇੱਕ ਬੱਚੇ ਦਾ ਮਾਣ ਹੁੰਦਾ ਹੈ। ਘਰ ਦਾ ਸਾਰਾ ਸਮਾਨ, ਬੈੱਡ, ਅਲਮਾਰੀ ਵਗੈਰਾ ਜੋ ਹੁੰਦਾ ਹੈ, ਇਹ ਉਹਨਾਂ ਬੱਚਿਆਂ ਨੂੰ ਦਿੱਤਾ ਜਾਂਦਾ ਹੈ ਤਾਂ ਜੋ ਉਹ ਆਪਣੇ ਘਰ ਸੁਖੀ ਰਹਿ ਸਕਣ। ਸੋ ਜੋ ਵੀ ਦਾਨੀ ਸੱਜਣ ਮੰਡੀ ਦੇ ਵਿੱਚ ਸਹਿਯੋਗ ਕਰਦੇ, ਸਭ ਦਾ ਧੰਨਵਾਦ ਹੈ। ਉਹ ਅੱਜ ਜੋ ਸਾਡੇ ਇਸ਼ਤਿਹਾਰ ਜਾਰੀ ਕੀਤੇ ਗਏ ਨੇ, ਦੋ ਮਹੀਨੇ ਰਹਿ ਗਏ ਨੇ, ਤਾਂ ਜੋ ਹੁਣ ਅਸੀਂ ਪਿੰਡਾਂ 'ਚ ਪ੍ਰਚਾਰ ਕਰਨਾ ਹੈ, ਅਰਜ਼ੀਆਂ ਲੈਣੀਆਂ ਸ਼ੁਰੂ ਕਰਨੀਆਂ ਨੇ ਲੋੜਵੰਦ ਬੱਚਿਆਂ ਦੀਆਂ। ਤੋ ਸਾਡੇ ਕੋਲੇ ਬਹੁਤ ਸਤਿਕਾਰਯੋਗ ਚਰਨਜੀਤ ਸਿੰਘ ਜੀ ਐਸਡੀਓ ਰਿਟਾਇਰਡ, ਅਮਰਜੀਤ ਸਿੰਘ ਜੀ ਸਾਹਣੀ ਔਰ ਪ੍ਰਭਜੋਤ ਸਿੰਘ ਜੀ ਆਏ ਨੇ, ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਵੀ ਕੀਤਾ ਤੇ ਅੱਜ ਇਹਨਾਂ ਨੇ ਇਹ ਇਸ਼ਤਿਹਾਰ ਜੀ ਜਾਰੀ ਕਰਨ ਦੀ ਜੋ ਰਸਮ ਅਦਾ ਕੀਤੀ ਹੈ, ਅਸੀਂ ਇਹਨਾਂ ਦੇ ਧੰਨਵਾਦੀ ਹਾਂ ਸਾਰੇ। ਜੀ ਆਇਆਂ ਹੈ ਇਹਨਾਂ ਦਾ, ਪ੍ਰਮਾਤਮਾ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਰੇ ਮੈਂਬਰਾਂ ਦਾ ਪਹੁੰਚੇ ਤੇ ਜੀ ਆਇਆਂ। ਉਮੀਦ ਹੈ ਕਿ ਸਾਰੇ ਵੱਧ ਚੜ੍ਹ ਕੇ ਆਪਾਂ ਇਸ ਸੇਵਾ ਵਿੱਚ ਯੋਗਦਾਨ ਪਾਵਾਂਗੇ। ਧੰਨਵਾਦ ਸਭ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਗੁਜਰੀ ਭਲਾਈ ਕੇਂਦਰ ਬਹੁਤ ਮਤਲਬ ਸੋਸ਼ਲ ਕੰਮ ਕਰ ਰਹੇ ਨੇ। ਇਸ ਕਰਕੇ ਮਤਲਬ ਇਹਨਾਂ ਦਾ ਕੋਈ ਜਿਹੜੀ ਅਸੀਂ ਕੋਈ ਭੇਟਾ ਕੀਤੀ ਹੈ, ਇਹ ਸਾਨੂੰ ਪਰਮਾਤਮਾ ਵੱਲੋਂ ਕੋਈ ਹੋਈ ਹੈ, ਸਾਡੇ ਵੱਲੋਂ ਕੁਝ ਨਹੀਂ ਹੋਇਆ। ਬਹੁਤ ਮਤਲਬ ਵਧੀਆ ਕਾਰਜ ਕਰ ਰਹੇ ਆ, ਅੱਛੇ ਕੰਮ ਕਰ ਰਹੇ, ਬਹੁਤ ਭਲਾਈ, ਬਿਲਕੁਲ ਲੋੜਵੰਦ ਜਿਹੜੇ ਹੈ ਉਹ ਸਭ ਨੂੰ ਮਤਲਬ ਕਰ ਰਹੇ ਨੇ ਇਹ। ਜੀ ਹਾਂ, ਇਹ ਇਹ ਵੀ ਬਹੁਤ ਕਾਫੀ ਸਾਲਾਂ ਤੋਂ ਕਰ ਰਹੇ ਨੇ, ਬਹੁਤ ਅੱਛਾ ਕਾਰਜ ਹੈ ਜੀ।
ਮਾਤਾ ਗੁਜਰੀ ਜੀ ਵੱਲੋਂ ਅੱਗੇ ਵੀ ਬਹੁਤ ਜ਼ਿਆਦਾ ਅ, ਸਮਾਜ ਭਲਾਈ ਦੇ ਕਾਰਜ ਕੀਤੇ ਜਾਂਦੇ ਆ। ਇਹ ਕਿਹੜਾ ਲ- ਲੋੜਵੰਦ ਲੜਕੀਆਂ ਦੇ ਮ- ਸਮੂਹਿਕ ਵਿਆਹ ਕਰ ਰਹੇ ਨੇ, ਇਹ ਬਹੁਤ ਵਧੀਆ ਕਾਰਜ ਹੈ। ਇਹ ਮੈਂ ਸੋਚਦਾ ਜਿਵੇਂ ਉਹ ਕਿਸੇ ਬੰਦੇ ਦੇ ਘਰੇ ਜਦੋਂ ਲੜਕੀ ਜੰਮਦੀ ਹੈ, ਅਗਲੇ ਦੀ ਇਹੀ ਇੱਛਾ ਹੁੰਦੀ ਹੈ ਵੀ ਕੱਲ੍ਹ ਨੂੰ ਮੈਂ ਲੜਕੀ ਦਾ ਕਿਤੇ ਚੰਗੀ ਅੱਛੀ ਤਰ੍ਹਾਂ ਉਹਦੀ ਮੈਰਿਜ ਕਰਾਂ। ਚਲੋ ਕਿਸੇ ਦੇ ਬੰਦੇ ਦੇ ਨਹੀਂ ਹਾਲਾਤ ਉਹ ਜਿਹੇ ਹੁੰਦੇ ਵੀ ਕਿਸੇ ਨੂੰ ਪ੍ਰੋਬਲਮ ਹੋ ਜਾਂਦੀ ਹੈ, ਵੀ ਇੱਕ ਬਹੁਤ ਅੱਛਾ ਕਾਰਜ ਕੀਤਾ ਜਾ ਰਿਹਾ ਇਹਨਾਂ ਵੱਲੋਂ ਜੀ।
ਮਾਤਾ ਗੁਜਰੀ ਜੀ ਭਲਾਈ ਕੇਂਦਰ Budhlada ਵੱਲੋਂ ਅੱਠ ਮਾਰਚ ਨੂੰ ਜੋ ਲੜਕੀ ਦੇ ਵਿਆਹ ਕੀਤੇ ਜਾਣੇ ਆ, ਉਹ ਬੱਸ ਸਟੈਂਡ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਐਤਕੀ ਕੀਤੇ ਜਾਣਗੇ ਕਾਰਜ, ਇਹ ਵਿਆਹ ਦੇ ਕਾਰਜ। ਸੋ ਜਿੰਨੇ ਵੀ ਇਲਾਕਾ ਨਿਵਾਸੀ ਆ, ਪਹਿਲਾਂ ਵੀ ਬਹੁਤ ਸਹਿਯੋਗ ਦਿੱਤਾ, ਆਸ ਕਰਦੇ ਆ ਕਿ ਇਸ ਲੋੜਵੰਦ ਲੜਕੀਆਂ ਦੇ ਵਿਆਹ ਦੇ ਵਿੱਚ ਤਿਲ ਫੁੱਲ ਜਿੰਨਾ ਵੀ ਆਪਣਾ ਸਹਿਯੋਗ ਦੇ ਸਕਦੇ ਆ, ਉਹ ਜ਼ਰੂਰ ਦਿਓ, ਤਾਂ ਜੋ ਸੰਸਥਾ ਦਾ ਜਿਹੜਾ ਮੁੱਖ ਕਾਰਜ ਆ, ਉਹ ਲੋੜਵੰਦ ਲੜਕੀਆਂ ਦੇ ਵਿਆਹ ਕਰਨਾ ਹੀ ਮੁੱਖ ਕਾਰਜ ਆ। ਇਹ ਸਾਡਾ ਸਾਲ ਦੇ ਵਿੱਚ ਸਭ ਤੋਂ ਵੱਡਾ ਪ੍ਰੋਗਰਾਮ ਇਹੀ ਹੁੰਦਾ। ਇਹ ਅਸੀਂ ਉਹਨਾਂ ਲੜਕੀਆਂ ਦੇ ਵਿਆਹ ਕਰਦੇ ਆ ਜਿਨ੍ਹਾਂ ਲੜਕੀਆਂ ਦੀ ਆਪਣੀ ਵੀ ਚੁਆਇਸ ਹੁੰਦੀ ਹੈ ਕਿ ਸਾਡੇ ਵਿਆਹ ਵਧੀਆ ਤਰੀਕੇ ਨਾਲ ਹੋਣੇ ਚਾਹੀਦੇ ਨੇ। ਆਸ ਕਰਦੇ ਆ ਕਿ ਸਾਨੂੰ ਇਲਾਕਾ ਨਿਵਾਸੀ ਪੂਰਾ ਪਹਿਲਾਂ ਦੀ ਤਰ੍ਹਾਂ ਹੋਰ ਸਹਿਯੋਗ ਦੇਣਗੇ, ਤਾਂ ਜੋ ਅਸੀਂ ਹੋਰ ਸਮਾਜ ਭਲਾਈ ਦੇ ਕੰਮ ਅਸੀਂ ਵੱਡੀ ਪੱਧਰ ਤੇ ਕਰ ਸਕੀਏ। ਇੱਕ ਵਾਰ ਫੇਰ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਗੱਲ ਦਾ ਪ੍ਰਚਾਰ ਜ਼ਰੂਰ ਕਰੋ ਕਿ ਅੱਠ ਮਾਰਚ ਨੂੰ ਵਿਆਹ ਹੋ ਰਿਹਾ, ਉਹਨਾਂ ਦੇ ਵਿੱਚ ਲੋੜਵੰਦ ਲੜਕੀਆਂ ਜਿਹੜੀਆਂ ਕੋਈ ਆਪਣੇ ਪਰਿਵਾਰ ਨਿਗਾਹ 'ਚ ਆਉਂਦਾ, ਉਹਨਾਂ ਦੀ ਐਪਲੀਕੇਸ਼ਨ ਮਾਤਾ ਗੁਜਰੀ ਭਲਾਈ ਕੇਂਦਰ Budhlada ਦੇ ਵਿੱਚ ਜ਼ਰੂਰ ਪਹੁੰਚਾਓ, ਤਾਂ ਜੋ ਅਸੀਂ ਪੂਰੀ ਛਾਣਬੀਣ ਕਰਕੇ ਉਹ ਲੋੜਵੰਦ ਪਰਿਵਾਰ ਦੀ ਮਦਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।